ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਹੋਣਾ ਕੋਲ ਆਏ ਹਾਂ ਦੋਸਤੋ, ਵੀਰ ਗੁਰਜੰਟ ਹੋਣਾ ਦੇ ਘਰ। ਤੇ ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਦੋਸਤੋ, ਪਸ਼ੂ ਵਪਾਰ ਦਾ ਕਿੱਤਾ ਵੀਰ ਹੋਣਾ ਦਾ, ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ। ਅੱਜ ਵੀ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ 5 ਤੋਂ 6 ਨਗ ਦਿਖਾਉਣੇ ਆ। 5 ਮੱਝਾਂ ਦਿਖਾਵਾਂਗੇ ਤੁਹਾਨੂੰ, ਇੱਕ ਵੈੜ ਦਿਖਾਵਾਂਗੇ। ਪਸ਼ੂ ਵੈਸੇ ਸਾਰੇ ਸੂਏ ਸੁਭਾਏ ਆ, ਜ਼ਿਆਦਾਤਰ ਪਸ਼ੂ ਦੋਸਤੋ ਜੇਕਰ ਗੱਲ ਕਰੀਏ ਤੇ ਸਾਰੇ ਸੂਏ ਸੁਭਾਏ ਆ। ਇੱਕ ਝੋਟੀ ਗੱਭਣ ਆ ਤਿਆਰੀ ਵਾਲੀ ਨੀਲੀ ਰਾਵੀ ਦੀ। ਤੇ ਕੱਲੇ ਕੱਲੇ ਪਸ਼ੂ ਦੀ ਦੋਸਤੋ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਡਿਟੇਲ ਮਿਲ ਜੂਗੀ। ਬਾਕੀ ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ, ਹਮੇਸ਼ਾ ਆਪਾਂ ਕਹਿੰਦੇ ਆ ਸਾਰੇ ਖਰੀਦਦਾਰ ਵੀਰਾਂ ਨੂੰ ਵੀ ਦੋ ਟਾਈਮ ਨਹੀਂ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ। ਜਿਹੜੇ ਪਸ਼ੂ ਦੋਸਤੋ ਸੋਏ ਸਵਾਏ ਆ, ਠੀਕ ਆ ਜੀ, ਉਹ ਚੋ ਕੇ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆ, ਉਹ ਵੀ ਜ਼ਰੂਰ ਯਕੀਨੀ ਕਰ ਲਿਆ ਕਰੋ, ਠੀਕ ਆ ਜੀ। ਤੇ ਮਹਿਮੂਦਪੁਰ ਤੁਸੀਂ ਵਿਜ਼ਿਟ ਕਰਨੀ ਆ ਦੋਸਤੋ, ਅਮਰਕੋਟ ਅੱਡਾ ਲੱਗਦਾ, ਤਾਂ ਡਿੱਬੀਪੁਰੇ ਤੋਂ ਵੀ ਤੁਸੀਂ ਸਿੱਧੀ ਵਿਜ਼ਿਟ ਕਰ ਸਕਦੇ ਜੇ ਪਿੰਡ ਬੱਲਿਆਂ ਵਾਲਾ। ਤੇ ਇਹ ਪਿੰਡ ਜਿਹੜੇ ਦੋਸਤੋ ਨਾਲ ਨਾਲ ਲੱਗਦੇ ਆ, ਬੱਲਿਆਂ ਵਾਲਾ ਪਿੰਡ ਨਜ਼ਦੀਕ ਆ ਮਹਿਮੂਦਪੁਰ ਦੇ, ਠੀਕ ਆ ਜੀ। ਤੇ ਅੱਜ ਤਰੀਕ ਦੋਸਤੋ 9 ਅਗਸਤ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਤੇ ਸਮਾਂ ਕੋਈ ਸ਼ਾਮ ਦੇ 5:30 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਹਾਂ ਗੱਲਬਾਤ ਵੀਰ ਗੁਰਵੰਤ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ। ਹੋਰ ਵੀਰ ਜੀ, ਤੁਸੀਂ ਸੁਣਾਓ, ਸਭ ਠੀਕ ਠਾਕ?
ਵਧੀਆ ਵਧੀਆ ਗੁਰਵੰਤ ਵੀਰੇ, ਠੀਕ ਠਾਕ?
ਹਾਂਜੀ, ਵਧੀਆ ਵੀਰ ਜੀ।
ਅੱਛਾ ਗੁਰਵੰਤ, ਅੱਜ ਆਪਣੇ ਕੋਲ ਨਗ ਤਕਰੀਬਨ 6 ਹੈਗੇ ਆ ਇੱਕ ਵੈੜ ਦੇ ਸਮੇਤ।
ਹਾਂਜੀ, ਅੱਜ ਪੰਜ ਮੱਝਾਂ ਆਪਣੇ ਕੋਲ ਤੇ ਇੱਕ ਵੈੜ ਆ, ਛੇ ਨਗ ਆ ਤੇ ਪੰਜ ਸੂਏ ਵਿੱਚੋਂ ਇੱਕੋ ਝੋਟੀ ਸੂਣ ਵਾਲੀ ਹੈ ਨੀਲੀ ਰਾਵੀ।
ਹਾਂਜੀ, ਇੱਕ ਵੈੜ ਆ ਇੱਕ ਨੀਲੀ ਰਾਵੀ ਵਾਲੀ ਗੱਭਣ ਆ, ਬਾਕੀ ਪੰਜੇ ਪਸ਼ੂ ਸੂਏ ਆ ਜੀ।
ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਪਸ਼ੂ ਵੈਸੇ ਬਹੁਤ ਚੰਗੇ ਹੁੰਦੇ ਆ ਵੀਰ ਹੁਣਾਂ ਦੇ ਕੋਲ, ਚੰਗੇ ਹੁੰਦੇ ਆ, ਸੋਹਣੇ ਹੁੰਦੇ ਆ, ਵਜਨ ਲੋਡ ਵਾਲੇ ਹੁੰਦੇ ਆ। ਤੇ ਸ਼ੁਰੂਆਤ ਇੱਕ ਪਹਿਲੇ ਨੰਬਰ ਤੋਂ ਇਸ ਝੋਟੀ ਤੋਂ ਆਪਾਂ ਕਰਾਂਗੇ, ਸੱਜਰ ਤਾਜੀ ਸੂਈ ਆ। ਤੇ ਗੁਰਵੰਤ, ਇਹ ਸੂਆ ਕਿੰਨਵਾਂ?
ਇਹ ਪਹਿਲਾ ਸੂਆ ਸੂਈ ਹੈ, ਚਾਰ ਦੰਦ ਆ ਮੂੰਹ ਸੰਧੂ ਸਾਹਿਬ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੂੰਹੋਂ ਚੌਗੀ ਹੈ। ਲਓ ਦੋਸਤੋ, ਮੂੰਹੋਂ ਚਾਰ ਦੰਦ ਦਾ ਚੌਗੀ ਆ ਮੂੰਹੋਂ। ਤੇ ਪਹਿਲਾ ਸੂਆ ਦੋਸਤੋ ਇਹ ਝੋਟੀ ਸੂਈ ਆ। ਕੱਦ ਕਾਠ ਦੀ ਗੱਲ ਕਰੀਏ ਤੇ ਵੱਡੇ ਕੱਦ ਕਾਠ ਵਿੱਚ ਆ ਦੋਸਤੋ, ਸੋਹਣਾ ਸਰੀਰਕ ਢਾਂਚਾ ਝੋਟੀ ਦਾ। ਅੱਜ ਦਿਨ ਗੁਰਵੰਤ ਕਿੰਨੇ ਹੋ ਗਏ ਆ?
ਇਹਨੂੰ ਕੋਈ ਅੱਜ 12 13 ਦਿਨ, 15 ਦਿਨ ਹੋ ਗਏ ਹੋਣਗੇ ਸਹੀ ਜਿਹੜੇ ਸੂਈ।
ਠੀਕ ਹੈ ਜੀ।
ਹਾਂਜੀ।
ਲਓ ਜੀ, 15 ਕੁ ਦਿਨ ਦਾ ਦੋਸਤੋ ਸਮਾਂ ਹੋ ਗਿਆ। ਤੇ ਇਸ ਵਕਤ ਦੁੱਧ ਕਿੰਨਾ?
ਇਹਦੇ ਥੱਲੇ ਦੁੱਧ 13 ਹੀ ਹੋਊਗਾ, 12 ਕਿਲੋ ਦੀ ਆਪਾਂ ਗਾਰੰਟੀ ਦੇਵਾਂਗੇ, ਕੰਡਾ ਭਾਵੇਂ ਕਰ ਲਿਆ ਅਗਲਾ।
ਠੀਕ ਹੈ ਜੀ।
ਹਾਂਜੀ।
ਇਹ ਨੈਟ ਜਿਹੜਾ ਭਾਂਡੇ 'ਚ ਪੈਣ ਵਾਲਾ ਦੁੱਧ, ਤਾਂ ਦੋਸਤੋ ਜਿਹੜਾ ਚਵਾ ਦੇਣਾ ਦੁੱਧ ਉਹ 12 ਲੀਟਰ ਦੇ ਥੱਲੇ ਹਾਜ਼ਰ ਆ।
ਹਾਂ, ਜਿਹੜਾ ਚਵਾ ਦੇਣਾ ਆਪਾਂ। ਠੰਡੀ ਧੀਰੀ ਬਹੁਤ ਆ, ਇੱਧਰ ਦੇਖੋ।
ਸੀਲੀਆਂ ਸੂਲੀਆਂ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਉਣੇ ਆ, ਵੇਖੋ ਜੀ, ਜਿੱਦਾਂ ਮਰਜ਼ੀ ਤਸੱਲੀ ਕਰੀ ਚਲੋ।
ਆਹ ਵੇਖੋ, ਆਹ ਵੇਖੋ, ਇਦਾਂ ਬਹਿ ਜਾਊ, ਕੋਈ ਚੱਕਰ ਨਹੀਂ, ਧਾਰ ਲੈਂਦੀ ਕਰਮਾਂ ਦੀ।
ਹਾਂ, ਆ ਲਓ ਜੀ, ਠੀਕ ਹੈ ਜੀ।
ਹਾਂ,
ਸੋ ਠੰਡੀ ਧੀਰੀ ਸੀਲ ਸਾਊ ਆ, ਜਿੱਦਾਂ ਮਰਜ਼ੀ ਦੋਸਤੋ ਬੱਚਾ ਛੱਡੇ ਚਾਹੇ ਨਾ ਛੱਡੋ, ਉਦਾਂ ਹੀ ਬਹਿ ਜਾਓ। ਬਾਕੀ ਤੁਸੀਂ ਸ਼ਰੀਫੀਆਂ ਸ਼ਰੂਫੀਆਂ ਵੇਖ ਲਓ, ਠੀਕ ਆ ਜੀ। ਸੋ ਮੋਟੀ ਧਾਰ ਆ, ਬਿਲਕੁਲ ਜੀ ਬਿਲਕੁਲ।
ਨਹੀਂ ਤੁਹਾਨੂੰ ਪਤਾ ਕਈ ਪਹਿਲਾਂ ਲਾਗੇ ਨਹੀਂ ਆਉਣ ਦਿੰਦੇ। ਹਾਂਜੀ
ਉੱਤੋਂ ਪਹਿਲਾਂ ਉੱਤੋਂ ਠੰਡੀ ਧੀਰੀ ਆ, ਕਿੱਥੇ ਲੱਭਦੇ ਆ ਪਸ਼ੂ।
ਹਾਂਜੀ, ਐਡਾ ਕੱਦ ਕਾਠ ਵੀ ਨਹੀਂ ਲੱਭਦਾ ਪਹਿਲਾਂ ਨੂੰ।
ਹਾਂ, ਤੇ ਕੱਦ ਵੀ ਬਹੁਤ ਸੋਹਣਾ ਡਾਢਾ ਲੱਗਾ ਕਰਮਾਂ ਵਾਲੀ, ਵੱਡੇ ਕੱਦ ਕਾਠ ਵਿੱਚ ਆ ਦੋਸਤੋ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ ਤੇ ਸ਼ਾਹੀ ਸ਼ੂਈ ਝੋਟੀ ਦੇ ਵਿੱਚ ਪੂਰੀ ਹੈ, ਠੀਕ ਆ।
ਹਾਂਜੀ, ਪਿਓਰ ਚਾਰ ਦੰਦ ਆ ਮੂੰਹ ਜੀ।
ਠੀਕ ਹੈ ਜੀ।
ਹਾਂਜੀ,
ਜਾਓ ਵੀਰ ਗੁਰਵੰਤ, ਖੋਲ ਕੇ ਦਿਖਾ ਦਈਏ। 12 ਲੀਟਰ ਦੋਸਤੋ ਦੁੱਧ ਹਾਜ਼ਰ ਆ ਇਸ ਝੋਟੀ ਦੇ ਥੱਲੇ। ਸੋਹਣੇ ਪਿੱਠ ਪੁੜੇ ਦੇ ਵਿੱਚ ਆ ਤੇ ਪੂਰੀ ਵੱਡੀ ਹਾਈਟ ਆ, ਠੀਕ ਆ ਜੀ। ਕੱਦ ਕਾਠ ਦੀ ਬਹੁਤ ਸੋਹਣੀ ਆ, ਸਿੰਗਲ ਹੱਡੀ ਦੇ ਵਿੱਚ, ਮਗਰ ਕੱਟਾ ਮੇਲ ਕਾਫ ਤੇ ਚੰਗੇ ਦੁੱਧ ਤੇ ਚੱਲ ਰਹੀ ਆ। ਦਿਨ ਬੇਸ਼ੱਕ ਦੋਸਤੋ ਹਜੇ ਥੋੜੇ ਹੀ ਹੋਏ ਆ ਸੂਈ ਨੂੰ ਤੇ ਦੁੱਧ ਚੰਗੇ ਤੇ ਚੱਲ ਰਹੀ ਆ। ਲਓ ਦੋਸਤੋ, ਠੀਕ ਆ ਜੀ। ਸੋ ਪਹਿਲਣ ਝੋਟੀ ਆ ਦੋਸਤੋ, ਇੱਕ ਵਾਰੀ ਫੇਰ ਆਪਾਂ ਜ਼ਿਕਰ ਕਰ ਦਿੰਦੇ ਆ। ਪਹਿਲਣ ਝੋਟੀ ਆ, ਸੋਹਣੇ ਹਾਈਟ ਲੈਂਥ ਦੇ ਵਿੱਚ ਆ।
ਬੰਦੇ ਦੇ ਸਿਰ ਜਿਹੜੀ ਉੱਚੀ ਆ ਸੰਧੂ ਸਾਹਿਬ।
ਆ ਨਹੀਂ ਨਹੀਂ, ਪੂਰੀ ਹਾਈਟ ਲੈਂਥ ਆ ਕੇ।
ਹਾਂਜੀ, 6 ਫੁੱਟ ਕੱਦ ਆ ਮੇਰਾ।
ਹਾਂ, ਲਓ ਦੋਸਤੋ, ਪੂਰੇ ਵੱਡੇ ਕੱਦ ਕਾਠ ਵਿੱਚ ਆ, ਠੀਕ ਆ ਜੀ।
ਹਾਂਜੀ,
ਸੋ ਝੋਟੀ ਵੇਖਦੇ ਸਾਰੀ ਪਤਾ ਲੱਗ ਜਾਂਦਾ ਕਿ ਹਾਈਟ ਲੈਂਥ ਕਿੱਡੀ ਕੁ ਹੋਊਗੀ ਝੋਟੀ ਦੀ। ਸੋ ਬਹੁਤ ਸੋਹਣੀ ਤੇ ਮਗਰ ਬੱਚਾ ਵੀ ਤੁਸੀਂ ਵੇਖੋ, ਪਲਿਆ ਪਲੀਤਾ ਮਗਰ ਬੱਚਾ, ਕੱਟਾ ਬਹੁਤ ਸੋਹਣਾ ਤੇ ਕੱਟਾ ਵੀ ਪੂਰੀ ਲੰਬੀ ਵੇਲ ਦਾ, ਠੀਕ ਆ ਜੀ। ਲੰਬੀ ਵੇਲ ਦਾ ਕੱਟਾ ਸੋਹਣੇ ਕੱਦ ਕਾਠ ਵਿੱਚ।
ਇਹ ਉਧਰ ਦੀ ਆ ਝੋਟੀ ਹਰਿਆਣੇ ਦੀ ਆ, ਉਧਰੋਂ ਮੱਝਾਂ ਲੈ ਆਏ ਤੇ ਉਹਨਾਂ ਕੱਟੀ ਤਿਆਰ ਕੀਤੀ ਗਾ ਉਹਨਾਂ ਮੱਝਾਂ ਨੂੰ।
ਅੱਛਾ ਜੀ।
ਹਾਂਜੀ, ਹਾਂ, ਜੰਪ ਵਾਲਾ ਇੱਧਰ ਆ ਤੇ ਜਿਹੜੀ ਮਾਂ ਇਹਦੀ ਉਹ ਉਧਰ ਦੀ।
ਤੇ ਜੰਮੀ ਪਲੀ ਵੈਸੇ ਇੱਧਰ ਹੀ ਫਿਰ ਹੈ? ਹਾਂ, ਤਾਂ ਹੀ ਨਸਲ ਬਰੀਡ ਜਾਤ ਉਧਰ ਦੀ ਆ, ਮਾਂ ਮੂੰਹ ਪਿਛੋਕੜ ਉਧਰ ਮਦਰ ਮੂਦਰ।
ਹਾਂ ਹਾਂਜੀ,
ਠੀਕ ਹੈ,
ਬਹੁਤ ਚੰਗਾ ਰਿਕਾਰਡ ਆ ਇਹਦੀ ਮਾਂ ਦਾ ਪਿੱਛੇ ਜਿੱਥੋਂ ਆਈ।
ਠੀਕ ਹੈ ਵੀ। ਉਹ ਪਹਿਲੇ ਸੂਏ ਆਪ ਹੀ ਬਹੁਤ ਸੋਹਣਾ ਦੁੱਧ ਦੇ ਰਹੀ ਹੈ ਜੇ, 12 ਲੀਟਰ ਤੁਸੀਂ ਦੱਸਿਆ, 12 ਲੀਟਰ ਤੋਂ ਪਲੱਸ ਹੀ ਚੱਲਣ ਡਈ ਹੈ।
ਹਾਂਜੀ,
ਤੇ ਗੁਰਵੰਤ, ਇਹਦਾ ਮੁੱਲ ਵੀਰੇ ਕੀ ਕਰਦਾ?
ਇਹਦਾ ਮੁੱਲ ਜਿਹੜਾ ਸਹੀ ਹੈ 1,10,000 ਹੈ।
ਹਾਂਜੀ,
ਹਾਂਜੀ,
ਬਾਕੀ ਛੋਟ ਛੱਪੇ ਹੁੰਦੇ ਰਹਿੰਦੇ ਆ, ਮਾਨਤਾਨ ਖੁੱਲਾ ਕਰ ਦਿਆ ਕਰੀਏ ਵੀਰਾਂ ਦਾ।
ਆਓ ਉਹ 'ਚੋਂ ਕੋਈ ਮਾਨਤਾਨ ਹੋ ਜਾਊਗਾ ਮੌਕੇ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ 1,10,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ ਮੌਕੇ ਤੇ, ਠੀਕ ਹੈ ਜੀ।
ਉਂਝ ਠੰਡੀ ਧੀਰੀ ਹੈ, ਇਹ ਨਹੀਂ ਕੋਈ ਚੱਕਰ ਕੇ ਛਾਲ ਮਾਰ ਕੇ ਆ ਜਾਊਗੀ।
ਹੈ ਸੀਲ ਸਾਊ ਆ, ਠੀਕ ਹੈ ਜੀ।
ਹਾਂਜੀ ਹਾਂਜੀ,
ਉਹਦੇ ਵਿੱਚ ਨੋ ਡਾਊਟ ਕੋਈ ਵੀ ਜਿਹੜੀ ਦੋਸਤੋ ਆਪਾਂ ਉਹ ਨਹੀਂ ਕਹਿ ਸਕਦੇ ਵੀ ਕੋਈ ਵਾਲਸਿੰਗ ਵਾਲੀ ਗੱਲਬਾਤ, ਬਿਲਕੁਲ ਠੰਡੀ ਧੀਰੀ ਆ, ਸੀਲ ਸਾਊ ਆ। ਤੇ ਚਾਰੇ ਥਣ ਸਪੇਸ ਵੰਡ ਬਹੁਤ ਸੋਹਣੀ ਆਪਸੀ ਥਣਾਂ ਦੀ। ਆ ਲਓ ਜੀ, ਠੀਕ ਹੈ ਜੀ।
ਦੁੱਧ ਚੰਗੀ ਸੇਵਾ ਹੋ ਜਾਏ ਤੇ 15 ਤਾਂ ਆਰਾਮ ਨਾਲ ਪਾ ਦੂਗੀ।
ਅੱਛਾ ਜੀ, ਠੀਕ ਹੈ।
ਹਾਂਜੀ,
ਤਾਂ ਦੋਸਤੋ ਹੁਣ ਫਿਲਹਾਲ ਜਿਹੜਾ ਮੌਕੇ ਤੇ ਦੁੱਧ ਆ ਉਸ ਨੂੰ ਤੁਸੀਂ ਮੰਨ ਕੇ ਸੌਦਾ ਕਰ ਲਿਓ।
ਹਾਂਜੀ,
12 ਲੀਟਰ ਅੱਗੇ ਚੰਗੀ ਸੇਵਾ ਹੋਈ।
ਬੱਚਾ ਕੱਟਾ ਵੀ ਬਹੁਤ ਚੰਗਾ ਪਾਇਆ, ਭਾਵੇਂ ਕੱਟਾ ਬੱਚਾ ਬਹੁਤ ਚੰਗਾ ਪਾਇਆ।
ਨਹੀਂ ਬੱਚਾ ਵੀ ਮਾਂ ਮਦਰ ਉੱਪਰ ਹੀ ਆ, ਜਿੱਡੀ ਮਾਂ ਜਵਾਨ ਓਡਾ ਕੱਦ ਕਾਠ ਦਾ ਬੱਚਾ ਕਰਮ ਵਾਲੀ ਨੇ ਦਿੱਤਾ।
ਹਾਂਜੀ,
ਬਹੁਤ ਵਧੀਆ ਕੱਟਾ ਮਗਰ, ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਦੋਸਤੋ ਇਹ ਗੱਭਣ ਤੁਹਾਨੂੰ ਝੋਟੀ ਦਿਖਾ ਦਿੰਦੇ ਆ। ਸੋ ਨੀਲੀ ਰਾਵੀ ਦੇ ਵਿੱਚ ਇਹਦਾ ਪੱਖ ਆ।
ਇਹ ਵੀ ਝੋਟੀ ਬਹੁਤ ਚੰਗੀ ਹੈ ਸੰਧੂ ਸਾਹਿਬ।
ਆ ਜੀ ਲਓ ਜੀ, ਆ ਗਈ ਤਿਆਰੀ ਤੇ ਵਾਵਾ ਹੈ।
ਹਾਂਜੀ, ਅਜੇ ਇਹਦਾ ਬੱਚਾ ਫਿਆਂ ਕਰਦੀ।
ਅੱਛਾ ਜੀ ਗੁਰਵੰਤ, ਇਹਦਾ ਸੂਆ ਦੂਜਾ ਹੀ ਸੀਗਾ, ਪਹਿਲਾਂ ਨਹੀਂ ਹੈ?
ਨਹੀਂ ਨਹੀਂ, ਪਹਿਲਾ ਸੂਆ ਸੂਣੀ ਸੰਧੂ ਸਾਹਿਬ। ਹਾਂਜੀ, ਠੰਡੀ ਧੀਰੀ ਇਹ ਵੀ ਬਹੁਤ ਚੰਗੀ ਆ।
ਲੈ
ਵੇਖੋ,
ਠੀਕ ਹੈ, ਲੈ ਜੂ ਅਜੇ ਵੀ ਥੋੜੇ ਬਾਦੇ ਦਿਨ।
ਅਜੇ 5-6 ਦਿਨ ਲੈ ਜਾਊਗੀ।
ਲਓ ਜੀ, ਅਜੇ ਵੀ ਦੋਸਤੋ ਕੋਈ 5-6 ਦਿਨ ਬਾਕੀ ਆ ਸੂਣ ਦੇ ਵਿੱਚ।
ਹਾਂਜੀ, ਹੋ ਸਕਦਾ
ਸੋ ਪਹਿਲਾਂ ਇਹ ਝੋਟੀ ਨੇ ਸੂਣਾ,
ਹਫਤਾ ਹੀ ਲੈ ਜਾਏ, ਨਹੀਂ 5-6 ਦਿਨ ਤੇ ਲੈ ਜਾਊ।
ਠੀਕ ਹੈ ਜੀ।
ਹਾਂਜੀ,
ਸੋ ਰਾਜੀ ਆ ਪੂਰੀ, ਵਜਨ ਵੁਜਨ ਤੁਸੀਂ ਆ ਵੇਖੋ ਬੈਕ ਸਾਈਡ ਤੋਂ, ਬਹੁਤ ਸੋਹਣਾ ਕਰਮ ਵਾਲੀ ਉੱਪਰੋਂ ਪਿੱਠ ਪੁੜੇ ਦੀ ਵੀ।
ਸੋਨਾ ਪਹਿਲਾਂ ਆ, ਕੰਮ ਦੂਜੇ ਨਾਲੇ ਕਰੂਗੀ।
ਅੱਛਾ ਜੀ, ਲਓ ਜੀ, ਸੂਆ ਪਹਿਲਾ ਗੁਰਵੰਤਾਂ ਦਾ ਸੂਗੀ, ਪਰ ਕੰਮ ਜਿਹੜੇ ਦੋਸਤੋ ਦੂਜੇ ਵਾਲੇ ਕਰੂਗੀ।
ਹਾਂਜੀ,
ਸੋ ਹਵਾਨੇ ਦੇ ਵਿੱਚ ਪੂਰੀ ਸਾਫ ਸੁਥਰੀ ਆ। ਇੱਕ ਵਾਰੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਵੀ ਦਿਖਾਉਣੇ ਆ, ਠੀਕ ਹੈ ਜੀ।
ਖੋਲ ਜਾ ਆ, ਇੱਧਰ ਆ।
ਆਹ ਲਓ ਜੀ, ਜੰਮੀ ਪਲੀ ਪੂਰੀ ਹੈ।
ਹਾਂਜੀ, ਜੰਮੀ ਪਲੀ ਪੂਰੀ, ਬਹੁਤ ਚੰਗੀ ਚਾਲ ਆ, ਠੰਡੀ ਧੀਰੀ। ਬਾਹਰ ਲੈ ਜਾ, ਬਾਹਰ ਨੂੰ ਲੈ ਜਾ ਬਾਹਰ। ਅਜੇ ਬਹੁਤ ਚੰਗੀ ਖੋਲ ਜੂਗੀ ਥੱਲੇ।
ਅੱਛਾ ਗੁਰਵੰਤ, ਬਾਕੀ ਭਾਰ ਪਿੱਛੇ ਦੀ ਦੂਜੀ ਤੀਜੀ ਤੋਂ ਪੂਰੀ ਓਕੇ ਰਿਪੋਰਟ,
ਹਾਂਜੀ, ਪਿੱਛੇ ਦੀ ਸੰਧੂ ਸਾਹਿਬ ਆਪਣੀ ਗਰੰਟੀ ਹੋਊ।
ਠੀਕ ਹੈ ਜੀ। ਉਹ ਦੋਸਤੋ ਪਹਿਲਾ ਸੂਆ ਝੋਟੀ ਨੇ ਸੂਣਾ, ਠੀਕ ਹੈ ਜੀ। ਬਾਕੀ ਪੂਰੀ ਫਿਟਨੈਸ ਪੂਰੀ ਆ, ਉੱਪਰੋਂ ਬਾਡੀ ਸਟਰਕਚਰ ਚੰਗਾ ਝੋਟੀ ਦਾ, ਰਾਜੀ ਵਜਨ ਲੋਡ ਪੂਰਾ, ਠੀਕ ਹੈ ਜੀ। ਸੋ 5 ਲੈ ਜੇ 6 ਲੈ ਜੇ, ਇਹ ਦਿਨ ਇੰਨੇ ਕੁ ਕੱਢ ਜੂਗੀ ਹਜੇ, ਠੀਕ ਹੈ।
ਸੂਆ ਭਾਵੇਂ ਪਹਿਲਾਂ ਹੀ ਸੂਣਾ ਸੰਧੂ ਸਾਹਿਬ, ਅੱਗੇ ਮੈਂ ਗੱਲ ਕੀਤੀ ਆ, ਵਜਨ ਲੋਡ ਦੂਜੇ ਨਾਲ ਆ।
ਹਾਂ ਆਹ ਦੋਸਤੋ, ਬਾਕੀ ਫਾਬਰਾ ਆਪਾਂ ਜਿਹੜੀ ਦੋਸਤੋ ਥਣਾਂ ਨੂੰ ਵੇਖੀਏ, ਲੇਵੇ ਨੂੰ ਵੇਖੀਏ ਤੇ ਦੂਜੇ ਨਾਲ ਝੋਟੀਆਂ ਵਰਗੀ ਆ। ਤੇ ਪਰ ਸੂਆ ਜਿਹੜਾ ਓਰੀਜਨਲ ਆ ਉਹ ਸੂਣਾ ਇਹਨੇ ਕਰਮ ਵਾਲੀ ਨੇ ਪਹਿਲਾਂ ਹੀ ਆ, ਠੀਕ ਆ। ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਲਾਗੇ ਵੀ ਦਿਖਾ ਦਈਏ, ਆਹ ਕਰੋ ਚੈੱਕ ਥਣ ਲੇਵੇ ਦੀ ਜਿੰਨੇ ਵੀ,
ਇਹ ਨਹੀਂ ਕੋਈ ਪੱਕੀ ਵੀ ਨਹੀਂ ਅਜੇ, ਕੋਈ ਦੰਦਾ ਜਿਹਾ ਜੀ।
ਠੀਕ ਹੈ ਜੀ,
ਹਾਂ, ਕਈ ਵਾਰ ਹੁੰਦਾ ਕਿ ਜ਼ਿਆਦਾ ਪੱਕੀ ਉਮਰ ਦੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਭਰਾਵੋ, ਠੀਕ ਹੈ ਜੀ। ਸੋ ਇਹ ਪਹਿਲਣ ਝੋਟੀ ਬਹੁਤ ਖੂਬਸੂਰਤ ਮੂੰਹ ਮੱਥੇ ਦੀ, ਸੋ ਚੰਗਾ ਪਿੱਠ ਪੂੜਾ, ਸੋਹਣੇ ਬਾਡੀ ਸਟਰਕਚਰ ਦੇ ਵਿੱਚ ਆ। ਸੋ ਪਸੰਦ ਆਊਗੀ ਵੀਰਾਂ ਨੂੰ, ਬਾਕੀ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਲਿਓ।
ਚਾਰੂ ਚੂਰੂ ਬਹੁਤ ਜ਼ਿਆਦੀ ਕਰਮ ਵਾਲੀ ਆਵੇ, ਆਪਾਂ ਲਿਆ ਕੇ ਵਧੀਆ ਉਸ ਵੇਲੇ ਪੱਠਣ ਲੱਗ ਪਈ।
ਠੀਕ ਹੈ ਜੀ। ਆ ਖੁਰਲੀ ਬਿਲਕੁਲ ਬਿਲਕੁਲ।
ਹਾਂਜੀ
ਚਾਰੂ ਇਹ ਤਾਂ ਕਰਮਾਂ ਵਾਲੀ ਐਡੀ ਵਜਨ ਲੋਡ ਵਾਲੀ ਆ, ਬਣੀ ਬੰਤਰੀ ਸੋਹਣੀ ਆ, ਚੰਗੀ ਭਲੀ ਪ੍ਰੀਤੀ ਕਰਮਾਂ ਵਾਲੀ।
ਹਾਂਜੀ।
ਤੇ ਗੁਰਵੰਤ, ਇਹਦਾ ਮੁੱਲ ਕੀ ਕਰ ਦਾਂਗੇ ਗੱਬਣ ਦਾ?
ਇਹਦਾ ਮੁੱਲ ਜਿਹੜਾ 1,05,000 ਜਿਹੜਾ ਸਹੀ ਮੁੱਲ ਇਹਦਾ।
1.5।
ਹਾਂਜੀ,
ਤੇ ਦੇਣੀ ਕਿੱਥੋਂ ਤੱਕ?
ਕੋਈ ਮੌਕੇ ਤੇ ਕਰ ਦਾਂਗੇ ਮਾਨਤਾਨ ਵਿੱਚੋਂ।
ਅੱਛਾ, ਕਰ ਦਿਓ ਖੁੱਲਾ ਹੈ, ਕੋਈ ਸੱਜਣ ਆਉਂਦਾ ਤੇ ਕਰ ਦਿਓ ਖੁੱਲਾ ਡੁੱਲਾ ਮਾਨਤਾਨ।
ਹਾਂਜੀ ਹਾਂਜੀ, ਕੋਈ ਨਹੀਂ ਕਰਦਾ।
1.5 ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ। ਠੀਕ ਹੈ ਜੀ। ਸੋ
ਦੁੱਧ ਇਹ ਵੀ ਝੋਟੀ 12 ਤੋਂ ਪਲੱਸ ਹੀ ਪਾਊਗੀ ਪਹਿਲੇ ਸੂਈ।
ਠੀਕ ਹੈ ਜੀ।
ਅਜੇ ਝੋਟੀ ਪੂਰੀ ਬਣ ਕੇ ਤਿਆਰ ਹੋ ਕੇ ਸੂਊਗੀ, ਅਜੇ ਸੂੰਦੀ ਨਹੀਂ।
ਵੀ ਹਜੇ ਵੀ ਲੈਂਦੀ ਆ 5-6 ਦਿਨ ਖੁੱਲੇ ਡੁੱਲੇ।
ਹਾਂ, ਆਹ ਵਾਟ ਟੁੱਟ ਜੇ ਕੱਢੂਗੀ,
ਹਾਂ, ਤਾਂ ਦੋਸਤੋ ਅਜੇ ਬੰਨਾ ਝੋਟੀ ਨੇ, ਬਾਕੀ ਤੁਹਾਡੇ ਸਾਹਮਣੇ ਜਿੰਨੀ ਵੀ ਅੱਜ ਬਣੀ ਥਣੀ ਆ, ਕੋਈ ਵੀਰ ਲੈ ਜਾਂਦਾ ਤੇ 5 ਲੈ ਜੇ 4 ਲੈ ਜੇ।
ਕੋਈ ਭਾਲ ਨਹੀਂ ਪਈ, ਕੋਈ ਚੱਕਰ ਨਹੀਂ, ਨਿੱਗਰ ਬਣਦੀ ਜਿੰਨੀ ਬਣਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਠੀਕ ਹੈ ਜੀ, ਬਿਨਾਂ ਭਰੂਣ ਭਰਾਣ ਤੋਂ ਜਿਹੜਾ ਦੋਸਤੋ ਹਵਾਨਾ ਲੇਵਾ ਬਣਾ ਰਹੀ ਹੈ, ਨਿੱਗਰ ਲੇਵਾ। ਇਸ ਤੋਂ ਬਾਅਦ ਗੁਰਵੰਤ, ਆ ਆਪਣੇ ਕੋਲ ਜਿਹੜੀ ਆ ਗਈ, ਇਹ ਸੂਈ ਹੈ ਮੱਝ, ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਹਾਂਜੀ, ਇਹ ਵੀ ਸੂਈ ਹੈ। ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਹੋ ਗਿਆ ਜੀ।
ਅੱਛਾ, ਬੱਚਾ
ਇਹਦੇ ਮਗਰ ਨੀਲੀ ਦੀ ਕੱਟੀ ਆ ਗਈ।
ਲਓ ਜੀ। ਸੋ ਟੇਢੇ ਕੱਟ ਦੇ ਵਿੱਚ ਦੋਸਤੋ ਮਗਰ ਕੱਟੀ ਆ, ਆਹ ਦੇਖੋ।
ਹਾਂਜੀ,
ਠੀਕ ਹੈ ਜੀ। ਸੋ ਟੇਢਾ ਕੱਟ, ਮਗਰ ਕੱਟੀ ਆ। ਸੋ ਇਹ ਵੀ ਬਹੁਤ ਵੀਰਾਂ ਦਾ ਸ਼ੌਂਕ ਆ ਦੋਸਤੋ ਬੱਚਾ ਖਰੀਦਣ ਦਾ ਜਾਂ ਕੱਟੀਆਂ ਖਰੀਦਣ ਦਾ, ਤੇ ਕੱਟੀ ਮਗਰ ਤੁਹਾਨੂੰ ਮਿਲ ਜੂਗੀ।
ਮੈਂ ਵੀ ਨੀਲੀ ਦੀ ਆ।
ਤੇ ਇਹ ਸੂਆ ਕਿੰਨਵਾਂ ਗੁਰਵੰਤ?
ਸੂਆ ਆਪਾਂ ਨੂੰ ਤਾਂ ਸੰਧੂ ਸਾਹਿਬ ਦੂਜਾ ਕਹਿ ਕੇ ਦਿੱਤੀ ਆ, ਅਗਲਾ ਕੋਈ ਤੀਜਾ ਮੰਨ ਲੇ, ਦੂਜਾ ਮੰਨ ਲੇ, ਆਪੋ ਆਪਣੀ ਸਮਝ।
ਠੀਕ ਹੈ ਜੀ।
ਹਾਂਜੀ,
ਅੱਗੋਂ ਆਪਾਂ ਨੂੰ ਮਤਲਬ ਕਿ ਦੂਜਾ ਕਹਿ ਕੇ ਦਿੱਤੀ।
ਹਾਂ, ਆਪਾਂ ਨੂੰ ਦੂਜਾ ਕਹਿ ਕੇ ਦਿੱਤੀ
ਠੀਕ ਹੈ ਜੀ। ਤਾਂ ਦੋਸਤੋ ਅੱਗੇ ਕੋਈ ਵੀਰ ਆਪਦੀ ਸਮਝ ਵੇਖ ਲੇ, ਤੀਜਾ ਮੰਨ ਲਏ ਜਾਂ ਦੂਜਾ ਹੀ ਮੰਨ ਲਏ। ਠੀਕ ਹੈ ਜੀ। ਬਾਕੀ ਫੇਸ ਕੁਆਲਿਟੀ ਤੋਂ ਵੀ ਲੱਗਦਾ ਕੋਈ ਦੂਜੇ ਹੋ ਸਕਦੀ ਹੈ, ਤੀਜੇ ਵੀ ਹੋ ਸਕਦੀ ਹੈ, ਕੋਈ ਬਾਹਲਾ ਵੱਡਾ ਇਸ਼ੂ ਨਹੀਂਗਾ। ਸੋ ਥਣ ਥੁਣ ਬਹੁਤ ਸੋਹਣਾ, ਆਪਸੀ ਨਖੇੜ ਜਿਹੜੀ ਬਹੁਤ ਵਧੀਆ ਚੰਗੀ ਥਣਾਂ ਦੀ, ਚੱਪੇ ਚੱਪੇ ਦੇ ਥਣ ਆ। ਤੇ ਦਿਨ ਗੁਰਵੰਤ ਕਿਤੇ 2-4 ਦਿਨਾਂ ਦੀ ਸੂਈ ਹੈ ਕਿ ਹੋ ਗਏ 5-4?
ਆ। ਨਾ, ਅੱਜ ਚੌਥਾ ਦਿਨ ਅੱਜ।
ਚੌਥਾ ਦਿਨ।
ਹਾਂਜੀ,
ਲਓ ਜੀ, 4 ਦਿਨਾਂ ਦੀ ਕਿੰਨਾ ਕੁ ਬੋਲਾ?
ਇਹਦੇ ਥੱਲੇ ਕੋਈ 11 ਕਿਲੋ ਬੋਲਾ ਹੋਊ ਜਿਹੜਾ ਤਿਆਰ ਹੋਣਾ।
11 ਕਿਲੋ।
ਹਾਂ,
ਲਓ ਵੀ 11 ਕਿਲੋ ਬੋਲਾ ਦੋਸਤੋ ਇਸ ਮੱਝ ਦੇ ਥੱਲੇ ਇਸ ਵਕਤ ਹਾਜ਼ਰ ਆ। ਸੋ 11 ਕਿਲੋ ਬੋਲਾ ਬਹੁਤ ਹੁੰਦਾ ਦੋਸਤੋ, ਦੁੱਧ ਕਰਮ ਵਾਲੀ ਚੰਗਾ ਚਵਾ ਦੂਗੀ। ਠੀਕ ਹੈ ਜੀ। ਤੇ ਮੱਥੇ ਬੱਲ, ਬਿੱਲੀ ਅੱਖ ਤੇ ਮਗਰਲੇ ਖੁਰ ਧੁੱਪੇ ਆ। ਤੇ ਬੱਚਾ ਬਹੁਤ ਸੋਹਣਾ ਪਾਇਆ, ਤੁਸੀਂ ਵੇਖ ਹੀ ਸਕਦੇ ਜੇ, ਬੱਚਾ ਬਹੁਤ ਨਿਸ਼ਾਨੀਆਂ ਦੇ ਵਿੱਚ ਆ, ਕੱਟੀ ਆ ਮਗਰ, ਫੀਮੇਲ ਕਾਫ।
ਚੌਂ ਥਣਾਂ ਦੇ ਸੰਧੂ ਸਾਹਿਬ ਇੱਕੋ ਜਿਹਾ ਦੁੱਧ ਜੀ,
ਠੀਕ ਹੈ ਜੀ। ਆ ਲਓ ਜੀ।
ਅਗਲਾ ਪਿਛਲਾ ਬਰਾਬਰ ਹੀ ਹੈ।
ਠੀਕ ਹੈ। ਹਾਂ, ਤੋਰ ਲਓ ਗੁਰਵੰਤ ਬਾਈ। ਤੇ ਚਵਾਈ ਪਸਮਾ ਦੀਆਂ ਚੰਗੀ ਵਧੀਆ।
ਹਾਂਜੀ, ਚੋਣ ਚਾਣ ਬਹੁਤ ਚੰਗੀ।
ਠੀਕ ਹੈ ਜੀ। ਲਓ ਦੋਸਤੋ, ਸਿੰਗਲ ਹੱਡੀ ਦੇ ਵਿੱਚ ਆ ਦੋਸਤੋ, ਪਤਲੇ ਪਿੰਡੇ ਦੇ ਵਿੱਚ ਸਿੰਗਲ ਹੱਡੀ। ਸੋ ਤੋਰਾ ਤੁਸੀਂ ਇਹ ਵੇਖ ਕੇ ਚੈੱਕ ਕਰੋ। ਅੱਜ 4 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਬਰਾਬਰ ਗੁਰਵੰਤ ਹੈ ਪੋਲਾ ਬਿਲਕੁਲ।
ਹਾਂਜੀ,
ਠੀਕ ਹੈ।
ਠੀਕ ਹੈ ਜੀ। ਤੇ ਸੋ ਬੌਲਾ ਜਿਹੜਾ ਦੋਸਤੋ 11 ਕਿਲੋ ਤੁਹਾਨੂੰ ਦੱਸ ਦਿੱਤਾ, ਠੀਕ ਹੈ ਜੀ। ਸੋ ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਚੰਗੀ ਮੱਝ ਆ। ਬਾਕੀ ਚਵਾਈ ਪਸਮਾ ਦੀ ਵੀਰਾਂ ਦਾ ਚੰਗੀ ਆ, ਪੋਲੀ ਧਾਰ ਆ, ਇੱਕ ਨੰਬਰ, ਠੀਕ ਹੈ ਜੀ। ਬਾਕੀ ਪੂਰਾ ਬਾਡੀ ਸਟਰਕਚਰ ਤੁਸੀਂ ਦੇਖ ਲਿਆ। ਇੱਕ ਵਾਰ ਸੂਸਵਾ ਚ ਪਸ਼ੂ ਆਇਆ, ਕੋਈ ਚੌਂਕ ਦਿਨਾਂ ਦਾ ਸਮਾਂ ਤੇ ਮਗਰ ਕੱਟੀ ਆ, ਬਹੁਤ ਖੂਬਸੂਰਤ।
ਸੰਧੂ ਸਾਹਿਬ, ਜਿਹੜੇ ਹਿਸਾਬ ਨਾਲ ਇਹਨੇ ਬੌਲੇ ਦੀ ਸਟਾਰਟਿੰਗ ਫੜੀ ਹੈ ਨਾ, ਇਸ ਹਿਸਾਬ ਨਾਲ ਤਾਂ ਐਂ ਲੱਗਦਾ 15 ਕਿਲੋ ਦੁੱਧ ਦਊਗੀ, ਅੱਗੋਂ ਆਪੋ ਆਪਣੀ ਸੇਵਾ ਹੈ।
ਹਾਂਜੀ, ਹਾਂ ਠੀਕ ਹੈ ਜੀ।
ਹਾਂਜੀ ਹਾਂਜੀ, ਸਟਾਰਟਿੰਗ ਬਹੁਤ ਚੰਗੀ ਫੜੀ।
ਆ ਬੌਲਾ ਤੁਸੀਂ ਦੱਸ ਰਹੇ ਜੇ ਚੰਗਾ ਖੁੱਲਾ ਡੁੱਲਾ ਬੌਲਾ 11 ਕਿਲੋ।
ਹਾਂਜੀ,
ਤੇ ਗੁਰਵੰਤ, ਇਹਦਾ ਮੁੱਲ ਆਪਾਂ ਅੱਜ ਕਿੰਨਾ ਕਰਦੇ ਹਾਂ ਵੀਰ?
ਇਹਦਾ ਮੁੱਲ 85,000।
85।
ਹਾਂਜੀ
ਬਾਕੀ ਮੁੱਲ ਜ਼ਿਆਦਾ ਨਹੀਂ ਆਪਾਂ ਰੱਖਣਾ ਗਾ ਵਿੱਚ ਵੀ ਵਕਫਾ ਜਿਹਾ ਦੇ ਲੈ ਵਾਲੀ ਗੱਲ ਹੀ ਕਰਨੀ ਹੈ।
ਹਾਂਜੀ ਹਾਂਜੀ, ਮੁੱਲ ਤੁਹਾਨੂੰ ਪਤਾ ਮਾਲ ਵੇਚਣਾ, ਉਸ ਹਿਸਾਬ ਨਾਲ ਤੇ ਕਰਨਾ ਪੈਂਦਾ ਜਾਇਜ਼ ਜਿਹਾ ਹੀ।
ਹਾਂ ਸਹੀ ਹੈ ਜੀ।
ਹਾਂਜੀ ਹਾਂਜੀ,
85,000 ਹੈ। ਲਓ ਜੀ, 85,000 ਆ ਦੋਸਤੋ, ਮਗਰ ਕੱਟੀ ਫੀਮੇਲ ਕਾਫ ਤੇ ਥੱਲੇ ਲੇਵੇ ਦੀ ਬਹੁਤ ਵਧੀਆ, ਠੀਕ ਹੈ ਜੀ। ਆਹ ਦੇਖੋ, ਠੀਕ ਹੈ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਗੁਰਵੰਤ ਆਪਣੇ ਕੋਲ ਜਿਹੜੀ ਅਗਲੀ ਆ ਮੱਝ ਆ ਗਈ ਹੈ।
ਇਹ ਵੀ ਸੂਈ ਹੈ ਸੰਧੂ ਸਾਹਿਬ, ਇਹਦਾ ਕੱਟਾ ਜੀ।
ਠੀਕ ਹੈ ਜੀ। ਇਹਨੂੰ ਅੱਜ ਕਿੰਨੇ ਦਿਨ ਹੋ ਗਏ ਆ?
ਇਹਨੂੰ ਸੂਈ ਨੂੰ ਅੱਜ ਕੋਈ ਹੋਏ ਆ 8 ਕੁ ਦਿਨ ਹੋਏ।
8 ਕੁ ਦਿਨ।
ਹਾਂਜੀ,
ਠੀਕ ਹੈ ਜੀ। ਪਰ ਰਗੜਾ ਰੁਗੜਾ ਬੜੀਆਂ ਲੱਗੀਆਂ ਬੱਚੇ ਦੇ।
ਨਹੀਂ ਇਹ ਨਾ ਉਹ ਦੱਸਿਆ ਨਾ ਜਿੱਦਣ ਮੱਝ ਕਿਤੇ ਸੂਈ ਹੈ ਨਾ, ਰਾਤ ਸੂਈ ਹੈ ਮੱਝ ਆਪੇ, ਤੇ ਉਹਨਾਂ ਦਾ ਥਾਂ ਹੈ ਬੜਾ ਥੱਲੇ ਹੋਰ ਹਿਸਾਬ ਦਾ ਉਖੜ ਬੜਾ ਜਿਹਾ, ਤੇ ਉਹ ਕਦੇ ਬੱਚੇ ਤੋਂ ਉੱਠਿਆ ਨਹੀਂ ਗਿਆ, ਰਗੜਾਂ ਲੱਗ ਗਈਆਂ ਉਹਨੂੰ ਜਦੋਂ ਬੱਚਾ ਉੱਠਦਾ ਰਿਹਾ ਨਾ, ਤੇ ਉਹ ਲੈ ਚੱਲਿਆ ਸਿੱਕ ਜਿਹਾ ਬਚ ਲਿਆ ਜ਼ਖਮ ਵੱਜ ਕੇ।
ਹਾਂਜੀ। ਆਹ ਹੂੰ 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 ਵੀ ਉੱਠ ਉੱਠ ਕੇ ਡਿੱਗਦਾ ਰਿਹਾ ਕਿਤੇ।
ਹਾਂ, ਵੱਜ ਕੇ ਕੋਈ ਚੱਕਰ ਨਹੀਂ।
ਹਾਂ ਬਿਲਕੁਲ ਬਿਲਕੁਲ।
ਹਾਂ, ਆ ਵੀ ਲੈ ਜਾਊਗਾ ਭਲਕ ਨੂੰ।
ਆ ਦੋਸਤੋ ਠੀਕ ਹੈ, ਸੱਜਰ ਜਦੋਂ ਤਾਜੀ ਸੂਈ ਸੀਗੀ ਮੱਝ ਤੇ ਤਕਰੀਬਨ ਬੱਚਾ ਤਕਰੀਬਨ ਕਈ ਵਾਰ ਹਨੇਰੇ ਸਵੇਰੇ ਸੂਪੇ ਤੇ ਉੱਠਣੋਂ ਉੱਠਦਾ ਪੈਂਦਾ ਰਿਹਾ, ਠੀਕ ਹੈ ਜੀ।
ਹਾਂਜੀ, ਉਹ ਉੱਠ ਉੱਠ ਕੇ ਡਿੱਗਦਾ ਰਿਹਾ, ਰਗੜਾ ਉਹ ਲੱਗੀਆਂ। ਹਾਂਜੀ,
ਉਹਦੇ ਕਰਕੇ ਰਗੜਾ ਰੁਗੜਾ ਮਾੜੀਆਂ ਲੱਗੀਆਂ ਇੱਕ ਦੋ ਥਾਵਾਂ।
ਉਂਝ ਕੋਈ ਚੱਕਰ ਨਹੀਂ, ਬੱਚਾ ਪੂਰਾ ਕਾਇਮ ਆ, ਉਹੋ ਜਿਹਾ ਚੱਕਰ।
ਹਾਂ ਕੱਟਾ ਹੀ ਇਹ।
ਹਾਂ, ਇਹ ਕੱਟਾ,
ਠੀਕ ਹੈ ਜੀ। ਗਰੌਂਤੇ ਦਾ ਸੂਆ ਕਿੰਨਵਾਂ?
ਇਹ ਤੀਜਾ ਸੂਆ ਸੂਈ ਸੰਸੋ।
ਠੀਕ ਆ। ਕਿੰਨੇ ਦੱਸਿਆ? 8-10 ਕੁ ਦਿਨ ਹੀ ਹੋਏ ਆ?
ਨਹੀਂ, ਇਹਨੂੰ 8 ਕੁ ਦਿਨ ਹੋਏ।
8 ਕੁ ਹੋਏ ਆ।
ਹਾਂਜੀ,
ਲਓ ਜੀ, ਤੀਜਾ ਸੂਆ ਦੋਸਤੋ, 8 ਕੁ ਦਿਨ ਦਾ ਸਮਾਂ ਹੋ ਗਿਆ। ਹੁਣ ਵੈਸੇ ਚਲੋ ਬੌਲੇ ਤੋਂ ਬਾਹਰ ਹੀ ਆ, ਕੱਚੇ ਬੌਲੇ ਤੋਂ। ਦੁੱਧ ਕਿੰਨਾ ਇਸ ਵਕਤ?
ਇਹਦੇ ਥੱਲੇ 12 ਤੋਂ ਪਲੱਸ ਹੀ ਹੋਊਗਾ।
12 ਤੋਂ ਪਲੱਸ ਹੀ ਆ।
ਹਾਂਜੀ,
ਠੀਕ ਆ ਜੀ।
ਲਓ ਜੀ, 12 ਲੀਟਰ ਤੋਂ ਦੋਸਤੋ ਪਲੱਸ ਦੁੱਧ ਤੇ ਦਿਨ ਤੁਹਾਨੂੰ ਦੱਸ ਹੀ ਦਿੱਤੇ ਆ, 8 ਕੀ ਹੋਏ ਆ ਦਿਨ ਅਜੇ ਸੂਈ ਨੂੰ। ਮਗਰ ਕੱਟਾ ਮੇਲ ਕਾਫ ਆ।
ਚੋਣ ਚਾਣ ਬਹੁਤ ਚੰਗੀ ਹੈ ਪੋਲੀ।
ਠੀਕ ਆ, ਅਗਲੇ ਪਿਛਲੇ ਥਣਾਂ ਦੀਆਂ ਬਰਾਬਰ ਪੂਰੀਆਂ ਧਾਰਾਂ।
ਹਾਂ ਹਾਂਜੀ।
ਠੀਕ ਹੈ ਜੀ। ਤਾਂ ਦੋਸਤੋ ਚਵਾ ਪਸਮਾ ਦੀ ਵੀ ਚੰਗੀ ਆ ਤੇ ਬਾਕੀ ਆਹ ਫੇਸ ਕੁਆਲਿਟੀ ਤੋਂ ਆ, ਠੀਕ ਆ ਜੀ। ਸੋ ਹਵਾਨਾ ਲੇਵਾ ਵੀ ਤੁਹਾਨੂੰ ਆਪਾਂ ਇਹਦੇ ਇੱਕ ਵਾਰੀ ਫੇਰ ਦਿਖਾ ਦਿੰਨੇ ਆ।
ਦੁੱਧ ਨੂੰ ਬਹੁਤ ਚੰਗੀ ਹੈ, ਦੁੱਧ ਨੂੰ ਤਾਂ ਝੂਠ ਮਾਰਨ ਵਾਲੀ ਗੱਲ ਹੀ ਹੈ।
ਅੱਛਾ, ਤੇ ਮੋਗਾ ਹੀ ਹੈ ਬਸ, ਤੁਰਿਆ ਦੁੱਧ ਤੁਰਿਆ ਆਉਂਦਾ, ਪਤਾ ਨਹੀਂ ਲੱਗਦਾ ਵੀ ਕਿੱਥੋਂ ਤੁਰਿਆ ਆਉਂਦਾ।
ਹਾਂਜੀ ਹਾਂਜੀ ਹਾਂ ਹਾਂਜੀ।
ਲਓ ਦੋਸਤੋ, ਚਵਾ ਪਸਮਾ ਦੀ ਗੁਰਵੰਤਾਂ ਦਾ ਵੀ ਓਕੇ ਰਿਪੋਰਟ ਆ ਦੋਸਤੋ। ਵੀ ਕਈ ਨਾ ਦੋਸਤੋ ਪਸ਼ੂ ਉੱਪਰੋਂ ਕਿਤੇ ਨਾ ਕਿਤੇ ਦਰਮਿਆਨਾ ਲੱਗੇ ਤੇ ਹੋਏ ਦੁੱਧ ਵਾਲੇ ਪਾਸਿਓਂ ਬੜਾ ਖਰਾ ਨਿਕਲਦਾ, ਠੀਕ ਆ ਜੀ। ਤੇ ਆਹ ਤੁਸੀਂ ਜਿਹੜੀ ਮੱਝ ਆ ਬਿਲਕੁਲ ਵੇਖ ਲਿਓ ਇੱਥੇ ਆਣ ਕੇ, ਕਿਸੇ ਵੀਰ ਨੇ ਚੋ ਕੇ ਤਸੱਲੀ ਕਰਨੀ ਆ, ਪੈਸੇ ਖਰਚ ਕਰਨੇ ਹੁੰਦੇ ਆ ਤੇ ਆਪਦਾ ਤਸੱਲੀ ਕਰ ਲਿਓ ਇੱਥੇ ਆਣ ਕੇ, ਚੋ ਕੇ ਪਸਮਾ ਕੇ ਤਸੱਲੀ ਠੀਕ ਜ਼ਰੂਰ ਕਰੋ, ਠੀਕ ਆ। ਸੋ ਚੰਗਾ ਸੋਹਣਾ ਦੁੱਧ ਇਸ ਵਕਤ ਤੇ ਥੱਲੇ ਹਾਜ਼ਰ ਆ, ਠੀਕ ਆ। ਜਾਓ ਗੁਰਵੰਤ, ਤੋੜ ਕੇ ਦਿਖਾ ਦਈਏ ਇਹਨੂੰ ਵੀ, ਠੀਕ ਹੈ। ਬਾਕੀ ਪਸ਼ੂ ਦੋਸਤੋ ਜਿੰਨੇ ਵੀ ਆ ਸਾਰੇ ਸੱਜਰ ਤਾਜ਼ੇ ਸੂਏ ਸਵਾਏ ਆ ਤੇ ਦਿਨ ਵੀ ਕੋਈ ਜ਼ਿਆਦਾ ਨਹੀਂ ਗੇ, ਕੋਈ ਹਫ਼ਤੇ ਦੇ ਵਿੱਚ ਆ, ਕੋਈ 5-4 ਦਿਨਾਂ ਦੇ ਵਿੱਚ ਤੇ ਤਕਰੀਬਨ ਕੋਈ 8-7 ਦਿਨਾਂ ਦੇ ਵਿੱਚ ਆਹ ਸੂਆ ਹੈਗਾ ਇਹਨਾਂ ਮੱਝਾਂ ਪਸ਼ੂਆਂ ਦਾ।
ਅੱਛਾ,
ਲਓ ਜੀ, ਸੋ ਕੱਦ ਕੁੱਦ ਜਿਹੜਾ ਦੋਸਤੋ ਮੀਡੀਅਮ ਜੀ ਹਾਈਟ ਆ, ਆਹ ਫੇਸ ਕੁਆਲਿਟੀ ਤੋਂ, ਠੀਕ ਹੈ ਜੀ, ਮੀਡੀਅਮ ਹਾਈਟ ਆ। ਦੁੱਧ ਵਾਲੇ ਪਾਸਿਓਂ ਖਰੀ। ਬਾਕੀ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਹਾਂ, ਦੁੱਧ ਵੀਰ ਦੱਸ ਰਿਹਾ ਵੀ ਚੰਗਾ ਚਵਾ ਰਹੀ ਹੈ, ਠੀਕ ਹੈ ਜੀ। ਇੱਕ ਵਾਰੀ ਗੁਰਵੰਤ ਫੇਰ ਕਨਫਰਮ ਕਰਾ ਦਈਏ, 10, 11 ਕਿ 12?
ਦੁੱਧ 12 ਤੋਂ ਪਲੱਸ ਹੀ ਹੋਊ ਸੰਧੂ ਸਾਹਿਬ, 12 ਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ। ਲਓ ਜੀ, 12 ਲੀਟਰ ਤੋਂ ਪਲੱਸ ਆ ਦੋਸਤੋ, ਠੀਕ ਹੈ ਜੀ। ਪਰ 11 ਕਿਲੋ ਆ, ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ, ਕੋਈ ਕਿਲੋ ਖੰਡ ਘੱਟ ਹੀ ਦੱਸਿਆ ਜਾਵੇ ਤੇ ਚੰਗੀ ਗੱਲ ਆ। ਬਾਕੀ ਤੁਸੀਂ ਚਵਾਈ ਕਰੋ ਤੇ ਵੱਧ ਨਿਕਲੇ ਦੋਸਤੋ ਉਹ ਸਵਾਦ ਆਉਂਦਾ, ਠੀਕ ਹੈ ਜੀ। ਇਹ ਨਹੀਂ ਹੈਗਾ 12 10 ਕਿਤੇ ਨਿਕਲੇ 10 ਤੇ 11 ਕਿਲੋ ਮੰਨ ਕੇ ਤੁਸੀਂ ਜਿਹੜੀ ਤਸੱਲੀ ਜਾਂ ਸੌਦਾ ਕਰ ਲਿਓ, ਠੀਕ ਆ। ਬਾਕੀ ਆਹ ਜਿਹੜਾ ਦੋਸਤੋ ਸਟਰਕਚਰ ਹੈਗਾ ਇਸ ਮੱਝ ਦਾ, ਹੈ ਪਤਲੇ ਪਿੰਡੇ ਵਿੱਚ, ਮਗਰ ਕੱਟਾ ਮੇਲ ਕਾਫ ਨੂੰ ਜਨਮ ਦਿੱਤਾ ਇਸ ਮੈਂਹ ਨੇ, ਠੀਕ ਹੈ।
ਪਿਛਲੀ ਵੀਡੀਓ 'ਚ ਆਪਾਂ ਮੱਝ ਪਾਈ 14 ਕਿਲੋ ਦੁੱਧ ਦੱਸਿਆ ਨਾ ਆਪਾਂ, ਤੇ ਆਪਾਂ 14 ਤਲਾ ਕੇ ਦਿੱਤੀ ਇੱਥੇ ਕੰਡਾ ਕਰਾ ਕੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬੰਦੇ ਕਿੱਥੋਂ ਆਏ, ਪਾਸੋਂ ਆਏ ਸੀ?
ਨਹੀਂ, ਇੱਥੋਂ ਆਪਣੇ ਏਰੀਆ ਦੇ ਲਾਗੋਂ ਹੀ ਲੈ ਲਈ, ਇੱਥੇ ਮਨਾਵੇ ਦੇ ਬੰਦੇ ਲਾਗੇ ਚਲ ਗਈ।
ਅੱਛਾ ਅੱਛਾ, ਤੇ 14 ਕਿਲੋ ਜਿਹਦੇ ਥੱਲੇ ਹਾਜ਼ਰ ਸੀ ਦੁੱਧ, ਪਹਿਲੇ ਨੰਬਰ ਤੇ ਸੀ ਉਹ।
ਹਾਂ, 14 ਕਿਲੋ ਦੱਸਿਆ। ਹਾਂ
ਠੀਕ ਆ, ਠੀਕ ਆ ਜੀ। ਅਗਲੇ ਨੂੰ ਆਪੇ ਵੀਰੇ ਆਨੰਦ ਆ ਜਾਂਦਾ ਜਦੋਂ।
ਹਾਂ, 14 ਕਿਲੋ ਆਪਾਂ ਤਲਾ ਕੇ ਦਿੱਤੀ।
ਅੱਛਾ ਗੁਰਵੰਤ, ਇਹਦਾ ਵੀਰੇ ਕੀ ਕਰਦੀ ਹੈ ਫਿਰ ਲੈਣ ਦੇਣ ਵਾਲੀ ਗੱਲਬਾਤ?
ਇਹਦੀ ਡਿਮਾਂਡ ਹੈਗੀ 80,000, ਇਹ 77,000 ਦੀ ਦੇ ਦਾਂਗੇ ਸਹੀ।
ਹਾਂ, 77 ਦੀ।
ਹਾਂਜੀ।
ਠੀਕ ਹੈ ਜੀ। ਲਓ ਜੀ, 77,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਮੇਰਾ ਵੀਰ ਜ਼ਰੂਰ ਜਿਹੜੇ ਛੋਟ ਛੱਪੇ ਹੁੰਦੇ ਆ ਪ੍ਰੇਮ ਮੁਹੱਬਤ ਨਾਲ ਜੋ ਵੀ ਮਾਨਤਾ ਨਾ ਕਿਸੇ ਭੈਣ ਭਰਾ ਸੱਜਣ ਦੇ ਘਰ ਆਏਦਾ, ਉਹ ਹਰ ਇੱਕ ਪਸ਼ੂ ਦੇ ਵਿੱਚੋਂ ਕੀਤਾ ਜਾਂਦਾ। ਸੋ 77,000 ਦੇ ਵਿੱਚ ਤੁਹਾਨੂੰ ਇਹ ਮੱਝ ਮਿਲ ਜੂਗੀ। ਸੋ ਚੰਗੀ ਸੋਹਣੀ ਮੱਝ, ਬਾਕੀ ਪਸੰਦ ਆਊਗੀ ਤੁਹਾਨੂੰ, ਦੁੱਧ ਵਾਲੇ ਪਾਸਿਓਂ ਖਰੀ ਦੱਸ ਰਿਹਾ ਵੀਰ।
ਦੁੱਧ ਦੇ ਹਿਸਾਬ ਨਾਲ ਬਹੁਤ ਮੁੱਲ ਜਾਇਜ਼ ਹੈ ਸੰਧੂ ਸਾਹਿਬ।
ਤੇ ਜਿੰਨਾ ਦੁੱਧ ਲੱਗਾ ਕਰਮ ਵਾਲੀ ਨੂੰ ਉਹ ਹਿਸਾਬ ਨਾਲ।
ਹਾਂਜੀ, ਦੁੱਧ 14 ਕਿੱਲੋ ਪਾ ਦੂਗੀ ਜੇ ਕੋਈ ਚੰਗਾ ਇਹਨੂੰ ਸਾਈ ਸੇਵਾ ਵਾਲਾ ਮਿਲ ਪਿਆ।
ਠੀਕ ਆ, ਠੀਕ ਆ ਜੀ, ਠੀਕ ਆ। ਲਓ ਵੀ ਭਰਾਵੋ, ਇਹ ਮਗਰ ਕੱਟਾ ਸੀ। ਅਗਲੇ ਹੀ ਗੁਰਵੰਤ, ਜਿਹੜੀ ਆਪਣੇ ਕੋਲ ਇਹ ਮੱਝ ਖੜੀ ਆ, ਇਹਨੂੰ ਅੱਜ ਕਿੰਨਾ ਕੁ ਸਮਾਂ ਹੋ ਗਿਆ?
ਹਾਂਜੀ, ਇਹ ਵੀ ਸੂਈ ਇਸ ਨੂੰ। ਇਹਨੂੰ ਕੋਈ ਇੰਨੇ ਕੁ ਹੋ ਗਏ ਆ 8-7 ਦਿਨ।
ਲਓ ਜੀ,
ਇਹਦੇ ਮਰਾ ਕੱਟਾ ਜੀ ਨੀਲੀ ਦਾ।
ਸੋ ਜਿਹੜੇ ਦੋਸਤੋ ਨੀਲੀ ਨੀਲੀ ਦੇ ਪਸ਼ੂ ਵੀਰ ਨੇ ਇਕੱਠੇ ਕੀਤੇ ਸਾਰੇ, ਠੀਕ ਹੈ ਜੀ।
ਹਾਂਜੀ, ਇਹ ਵੀ ਮੱਝ ਵੀ ਨੀਲੀ ਦੀ ਆ।
ਸੋ ਲੋਕਾਂ ਤੀਜਾ
ਤੀਜਾ ਮੰਨ ਲੈ ਕੋਈ ਸੰਧੂ ਸਾਹਿਬ, ਚੌਥਾ ਮੰਨ ਲੈ, ਉਹ ਆਪੋ ਆਪਣੀ ਸਮਝ ਆ, ਉਂਝ ਆਪਾਂ ਨੂੰ ਤੀਜਾ ਕਹਿ ਕੇ ਦਿੱਤੀ ਘਰ ਵਾਲੇ ਨੂੰ।
ਤੀਜਾ, ਠੀਕ ਹੈ। ਲਓ ਜੀ, ਤੀਜਾ ਚਾਹੇ ਚੌਥਾ ਦੋਸਤੋ ਮੰਨ ਲਿਓ, ਨੀਲੀ ਦੇ ਪੱਖ ਦੀ ਇਹ ਜਿਹੜੀ ਮੱਝ ਆ। ਤੇ ਦਿਨ ਅੱਜ 5 4 ਕਿ 8 7 ਹੋ ਗਏ ਨੂੰ?
ਨਹੀਂ, ਇਹਨੂੰ ਅੱਜ ਕੋਈ 6ਵਾਂ 7ਵਾਂ ਦਿਨ ਹੋਇਆ ਸੂਈ ਨੂੰ।
ਛੇਵਾਂ ਸੱਤਵਾਂ ਦਿਨ, ਠੀਕ ਆ।
ਹਾਂਜੀ,
ਤੇ ਇੱਕ ਮਗਰ ਕੱਟਾ ਇਹਦੇ।
ਆ ਇਹਦੇ ਮਗਰ ਕੱਟਾ।
ਲਓ ਜੀ, ਆਹ ਮਗਰ ਕੱਟਾ, ਠੀਕ ਹੈ ਜੀ। ਸੋ ਮਗਰ ਆਹ ਕੱਟਾ, ਠੀਕ ਹੈ ਜੀ, ਮੱਥੇ ਬੱਲ ਆਹ ਪੂਰੀ ਮਾਰਕਿੰਗ ਦੇ ਵਿੱਚ ਕੱਟਾ। ਤੇ ਇਹਦੇ ਥੱਲੇ ਗੁਰਵੰਤ ਆਪਾਂ ਚਵਾਵਾਂਗੇ ਕਿੰਨਾ ਕੁ ਦੁੱਧ ਵੀਰ?
ਇਹਦੇ ਥੱਲੇ ਕੋਈ 9 ਕਿੱਲੋ ਪੱਕਾ ਚਵਾਵਾਂਗੇ ਜਿਹੜਾ ਹੁਣ ਮੌਕੇ ਦੀ।
ਇਹ ਜਿਹੜਾ ਬਿਲਕੁਲ ਨੈਟ, ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ 9 ਕਿਲੋ ਦੁੱਧ ਇਸ ਮੈਂਹ ਦੇ ਥੱਲੇ ਬਿਲਕੁਲ ਹਾਜ਼ਰ, ਜਿਹੜਾ ਕਿਸੇ ਭਰਾ ਨੇ ਆਣ ਕੇ ਚੋ ਹੀ ਲੈਣਾ, ਉਹ 9 ਲੀਟਰ ਆ, ਠੀਕ ਹੈ ਜੀ। ਠੀਕ ਹੈ, ਲਓ ਗੁਰਵੰਤ ਖੋਲ ਦਈਏ ਵੀ ਤੋਰ ਦਈਏ। ਤਾਂ ਦੋਸਤੋ 9 ਲੀਟਰ ਦੁੱਧ ਕੋਈ ਪੰਜਾਂ ਛੇਆਂ ਕੁ ਦਿਨਾਂ ਦੇ ਘਰ ਦੇ ਵਿੱਚ ਸੂਈ ਆ। ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ। ਪਸ਼ੂ ਦੋਸਤੋ ਹਰ ਵਾਰ ਜਿਹੜਾ ਹਰ ਵੇਲੇ ਆਪਾਂ ਗੱਲ ਕਰ ਲਈਏ ਤਾਂ ਤਕਰੀਬਨ ਕੋਈ 8 8 7 7 ਨਗ ਜਿਹੜੇ ਆ ਉਹ ਮੌਜੂਦ ਹੁੰਦੇ ਆ ਇਸ ਕਿੱਲੇ ਦੇ ਉੱਪਰ। ਲਓ ਜੀ,
ਤੋਰਾ ਤਾਰਾ ਸੰਧੂ ਸਾਹਿਬ ਝੋਟੀਆਂ ਨੂੰ ਬਹੁਤ ਚੰਗਾ।
ਹਾਂ ਬਿਲਕੁਲ ਬਿਲਕੁਲ ਝੋਟੀਆਂ ਵਰਗਾ ਹੀ ਆ ਤੋਰਾ ਤੇ।
ਹਾਂਜੀ,
ਪਿੱਠ ਪੁੜੇ ਦੀ ਵੀ ਦੋਸਤੋ ਬਹੁਤ ਸੋਹਣੀ ਆ, ਵੈਸੇ ਹੈ ਪਤਲੇ ਪਿੰਡੇ 'ਚ। ਤੇ ਨਾਰਮਲੀ ਦੋਸਤੋ ਆਪਾਂ ਇੱਕ ਨੋਟ ਕਰਾ ਦਿੰਦੇ ਆ, ਚਲੋ ਪਤਲੇ ਪਿੰਡੇ ਦੇ ਵਿੱਚ ਪਸ਼ੂ ਆ, ਖੁਰਦਾ ਪਸ਼ੂ ਆ, ਤਕਰੀਬਨ ਦੁੱਧ ਵਾਲਾ ਪਸ਼ੂ ਮੰਨਿਆ ਜਾਂਦਾ। ਦੁੱਧ ਦੱਧ ਕਰਮ ਵਾਲਾ ਉਹੀ ਪਸ਼ੂ ਚਵਾਊਗਾ ਜਿਹੜਾ ਖੁਰਦਾ ਹੋਊਗਾ, ਠੀਕ ਹੈ ਜੀ। ਤੇ ਆਹ ਜਿਹੜੀ ਦੋਸਤੋ ਮੱਝ ਆਪਾਂ ਤੁਹਾਨੂੰ ਦਿਖਾਤੀ ਆ, ਠੀਕ ਆ। ਗੁਰਵੰਤ ਬਾਕੀ ਚਵਾ ਪਸਮਾ ਦਾ ਇੱਕ ਵਾਰੀ ਫਿਰ ਦੱਸ ਦੇ, ਕੋਈ ਭੂਰ ਛੱਟਾ ਕਿਸੇ ਰਕਮ ਦਾ?
ਨਹੀਂ ਕੋਈ ਚੱਕਰ ਹੀ ਨਹੀਂ ਵੀਰ ਜੀ, ਚਵਾ ਪਸਮਾ ਐ ਪੋਲਾ ਇੱਕ ਨੰਬਰ ਆ।
ਠੀਕ ਆ। ਤੇ ਕਿੰਨੇ ਦੀ ਦੇ ਦਾਂਗੇ ਫਿਰ ਇਹ?
ਇਹਦੀ 75,000 ਡਿਮਾਂਡ ਹੈ।
75।
ਹਾਂਜੀ।
ਚਲੋ ਬਾਕੀ ਛੋਟ ਛੱਪੇ ਹੁੰਦੇ ਰਹਿਣੇ।
ਹਾਂਜੀ, ਕੋਈ ਮੌਕੇ ਤੇ ਹੋ ਜਾਊਗਾ ਮਾਨਤਾਨ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ ਇਹ 75,000 ਦੀ ਮਿਲ ਜੂਗੀ ਤੁਹਾਨੂੰ। ਸੋ ਚਵਾ ਪਸਮਾ ਦੀ ਇਹ ਵੀ ਜਿਹੜੀ ਇੱਕ ਨੰਬਰ ਆ। ਤੇ ਕੋਈ ਮੇਰਾ ਭਰਾ ਗੱਲਾਂ ਤੇ ਨਾ ਰਿਹਾ ਕਰੋ। ਕਈ ਵਾਰ ਹੁੰਦਾ ਵੀ ਦੋਸਤੋ ਨੌਲੇਜ ਇਨਫੋਰਮੇਸ਼ਨ ਦੇਣੀ ਪੈਂਦੀ ਆ, ਕਿਉਂਕਿ ਵਪਾਰੀ ਵੀਰ ਆ, ਗੁਰਵੰਤ ਹੋਣਾ ਦੀ ਜੇਕਰ ਗੱਲ ਕਰ ਲਈਏ ਜਾਂ ਕਿਤੋਂ ਵੀ, ਵੀ ਸਾਰੇ ਵਪਾਰ ਲੈਣ ਵਾਲੇ ਵੀਰ ਆ, ਪਸ਼ੂ ਲਿਆਉਂਦੇ ਆ ਸੇਲ ਕਰਨ ਵਾਸਤੇ, ਠੀਕ ਆ ਜੀ। ਤੇ ਆਪਦੀ ਤਸੱਲੀ ਦੇ ਬਿਹਾਫ ਤੇ ਜਿਹੜੀ ਤੁਹਾਨੂੰ ਅੱਗੇ ਤਸੱਲੀ ਦਿੰਦੇ ਆ। ਅੱਗੋਂ ਆਪਣੇ ਹੱਥੀਂ ਵੀ ਤੁਸੀਂ ਜਿਹੜੀ ਆ ਤਸੱਲੀ ਜ਼ਰੂਰ ਕਰਿਆ ਕਰੋ, ਪੈਸੇ ਲਾਉਣੇ ਹੁੰਦੇ ਆ। ਤੇ ਬਾਕੀ ਇਹਦਾ ਰੇਟ ਤੁਹਾਨੂੰ ਦੱਸ ਦਿੱਤਾ। ਇੱਕ ਗੁਰਵੰਤ ਆਪਣੇ ਕੋਲ ਜਿਹੜੀ ਵੈੜ ਵਿਕਾਊ ਆ, ਉਹ ਵੀ ਦਿਖਾ ਦਈਏ।
ਹਾਂਜੀ,
ਇੱਕ ਵੈੜ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਸੋ ਉਹ ਵੀ ਬਿਲਕੁਲ ਸੱਜਰ ਤਾਜੀ ਸੂਈ ਆ। ਆਜੋ ਜੀ, ਲਿਆਓ ਜੀ।
ਬਸ ਬਸ।
ਠੀਕ ਹੈ ਜੀ। ਸੋ ਦੋਸਤੋ ਇੱਕ ਜਿਹੜੀ ਵੈੜ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀਗਾ, ਲਾਸਟ ਵਿੱਚ ਆਪਾਂ ਤੁਹਾਨੂੰ ਇਹ ਵੈੜ ਦਿਖਾ ਦਿੰਦੇ ਆ। ਤੇ ਗੁਰਵੰਤ ਇਹਦਾ ਸੂਆ ਕਿੰਨਵਾਂ ਵੀਰ?
ਇਹ ਦੂਜਾ ਸੂਆ ਸੂਈ ਸੰਸੋ।
ਦੂਜਾ ਸੂਆ।
ਹਾਂਜੀ।
ਅੱਜ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਅੱਜ ਕੋਈ ਸੱਤਵਾਂ ਦਿਨ ਹੋ ਗਿਆ, ਅੱਠਵਾਂ।
8-7 ਕੁ ਦਿਨ ਦੀ ਸੂਈ ਹੈ।
ਹਾਂਜੀ।
ਤੇ ਮਗਰ ਵੱਛੀ ਹੈ ਨਾ, ਵੱਛਾ?
ਨਹੀਂ, ਇਹਦੇ ਮਗਰ ਵੱਛੀ ਆ ਜਰਸੀ।
ਵੱਛੀ ਆ। ਤਾਂ ਦੋਸਤੋ ਇਹ ਜਰਸੀ ਬਰੀਡ ਦੇ ਵਿੱਚ ਆ ਮਗਰ ਵੱਛੀ ਆ।
ਠੰਡੀ ਸੀਲ ਬਹੁਤ ਚੰਗੀ ਆ, ਵੇਖੋ।
ਕੁਝ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਿੰਦੇ ਆ।
ਆ ਵੇਖੋ।
ਆ ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਆ।
ਅਗਲੇ ਨਾਲ ਅਗਲੇ ਥਣ ਦੀ ਚਵਾਈ ਹੁੰਦੀ, ਪਿਛਲੇ ਨਾਲ ਪਿਛਲੇ ਥਣ ਦੀ।
ਹਾਂ
ਨਹੀਂ ਤੇ ਬਹੁਤੀਆਂ ਗਾਈਂ ਮਧਾਣੀ ਚੀਰੀ ਚੋਣੀਆਂ ਪੈਂਦੀਆਂ, ਤੁਹਾਨੂੰ ਪਤਾ।
ਆ ਬਿਲਕੁਲ ਬਿਲਕੁਲ ਬਿਲਕੁਲ। ਲਓ ਦੋਸਤੋ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਕਿਉਂਕਿ ਵਿਰਲ ਬੁਰਲ ਚੰਗੀ ਆ ਆਪਸੀ ਥਣਾਂ ਦੀ। ਤੇ ਦੁੱਧ ਕਿੰਨਾ ਦੱਸਿਆ ਜੀ?
ਇਹਦੇ ਥੱਲੇ ਕੋਈ ਇਸ ਟਾਈਮ ਤੇ ਹੁਣ ਜਿਹੜਾ ਦੁੱਧ 20 ਹੋਊਗਾ, ਪਰ ਆਪਾਂ 18 ਕਿੱਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ, 18 ਕਿਲੋ ਹੈ ਨੈਟ ਹਾਜ਼ਰ ਜਿਹੜਾ।
ਹਾਂਜੀ, 18 18 ਜਿੱਦਾਂ ਮਰਜ਼ੀ ਕੋਈ ਤੋਲੀ ਜਾਵੇ।
ਠੀਕ ਹੈ। ਲਓ ਦੋਸਤੋ ਸੈਕਿੰਡ ਟਾਈਮਰ ਤੇ 18 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਮਗਰ ਵੱਛੀ ਆ, ਫੀਮੇਲ ਕਾਫ ਆ ਜਰਸੀ ਬਰੀਡ ਦੇ ਵਿੱਚ ਆ, ਤੁਸੀਂ ਵੇਖ ਲਓ, ਠੀਕ ਹੈ ਜੀ। ਤੇ ਚਵਾ ਪਸਮਾ ਦੀ ਜਿਹੜੀ ਚੰਗੀ ਆ। ਬਾਕੀ ਇੱਕ ਵਾਰੀ ਤੁਹਾਨੂੰ ਖੋਲ ਕੇ ਤੋਰ ਕੇ ਦਿਖਾਉਣੇ ਆ। ਵੈੜ ਦੇ ਵਿੱਚ ਵੀ ਜਰਸੀ ਪੱਕਾ, ਜਰਸੀ ਤੇ HF ਦਾ ਕ੍ਰੋਸ ਆ। ਇਧਰ ਕੱਢ ਕੇ ਬਾਹਰ ਆਪਾਂ ਤੁਹਾਨੂੰ ਥੋੜੀ ਤਸੱਲੀ ਨਾਲ ਤੋਰ ਕੇ ਦਿਖਾਉਣੇ ਆ। ਲੰਬਾ ਇਹਨੂੰ ਬਾਹਰ ਹੀ ਕੱਢ ਦੋ ਗੁਰਵੰਤ।
ਹਾਂਜੀ, ਓਏ ਮਗਰ ਮੜਾ।
ਲਓ ਜੀ, ਠੀਕ ਹੈ ਜੀ। ਸੋ ਕ੍ਰੋਸ ਅੱਗ ਦੇ ਵਿੱਚ ਜਰਸੀ HF ਦਾ ਕ੍ਰੋਸ ਆ ਦੋਸਤੋ।
ਇਹ ਨਾ ਪੈਰ ਬਣਨ ਵਾਲਾ ਥੋੜਾ ਜਿਹਾ, ਆਪਾਂ ਕੱਲ ਬਣਾਇਆ।
ਫੇਸ ਕੁਆਲਿਟੀ ਚੰਗੀ। ਠੀਕ ਹੈ।
ਹਾਂਜੀ,
ਲਓ ਜੀ,
ਥਣ ਥੁਣ ਬਹੁਤ ਚੰਗਾ ਕੱਢਦੀ।
ਹਾਂ ਠੀਕ ਆ। ਇਹ ਗੁਰਵੰਤ ਫਿਰ ਕਿੰਨੇ ਦੀ ਦੇ ਦਈਏ?
ਇਹਦੀ ਡਿਮਾਂਡ ਤੇ ਹੈਗੀ ਸੰਧੂ ਸਾਹਿਬ 55,000, ਇਹ 50,000 ਦੀ ਦੇ ਦਾਂਗੇ।
ਆ
ਹਾਂ ਨਾ ਜਿਹੜੀ।
50,000 ਦੀ।
ਹਾਂਜੀ,
ਤਾਂ 55,000 ਦੋਸਤੋ ਡਿਮਾਂਡ ਆ ਤੇ 50,000 ਦੀ ਇਹ ਲੈ ਦੇ। ਬਾਕੀ ਪਸ਼ੂ ਐਨੀਮਲ ਜਿੰਨੇ ਵੀ ਆਪਾਂ ਤੁਹਾਨੂੰ ਦਿਖਾਈ ਤੇ ਕੋਈ ਫਿਕਸ ਰੇਟ ਨਹੀਂ ਤੇ ਬਾਕੀ ਮਾਣ ਤਾਨ ਹੁੰਦੇ ਰਹਿੰਦੇ ਆ ਕਿਸੇ ਦੇ ਘਰ ਆਏ ਦਾ।
ਆ ਜਰਸੀ ਦੀ ਵੱਛੀ ਇਹਦੇ ਮਗਰ।
ਆਹ ਮਗਰ ਵੱਛੀ ਇੱਕ ਵਾਰੀ ਫਿਰ ਤੁਸੀਂ ਵੇਖ ਲਓ ਤੇ 50,000 ਦੇ ਵਿੱਚ ਤੁਹਾਨੂੰ ਇਹ ਵਹਿੜ ਮਿਲ ਜੂਗੀ। ਠੀਕ ਹੈ ਜੀ। ਸੋ ਚੋਣ ਚਾਣ ਵੀ ਤੁਹਾਨੂੰ ਦਿਖਾਤੀ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ। ਜਿੱਦਾਂ ਮਰਜ਼ੀ ਭਰਾ ਕੋਈ ਇੱਥੇ ਆਣ ਕੇ ਆਪਣੀ ਤਸੱਲੀ ਕਰ ਸਕਦਾ, ਠੀਕ ਆ। ਤਾਂ ਗੁਰਵੰਤ, ਇੱਕ ਨੰਬਰ ਬੋਲ ਦਈਏ ਵੀਰ।
ਨੰਬਰ ਹੈਗਾ ਵੀਰ ਜੀ 98772 80430, 98772 80430।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਇਹ ਅੱਜ ਐਨੀਮਲ ਸੀਗੇ ਵੀਰ ਗੁਰਵੰਤ ਉਹਨਾਂ ਦੇ ਫਾਰਮ ਤੇ। ਟੋਟਲ ਪੰਜ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ, ਇੱਕ ਵਹਿੜ ਦਿਖਾਈ ਹੈ, ਟੋਟਲ 6 ਪਸ਼ੂ ਸੀਗੇ। ਪਸ਼ੂ ਸਾਰੇ ਵੈਸੇ ਸੂਏ ਸਵਾਏ ਆ, ਤਾਜ਼ੇ ਸੱਜਰ, ਕੋਈ ਹਫਤੇ ਹਫਤੇ 8 8 10 10 ਦਿਨਾਂ ਦੇ ਵਿੱਚ। ਤੇ ਇੱਕ ਜਿਹੜੀ ਇਹ ਝੋਟੀ ਤੁਹਾਨੂੰ ਦਿਖਾਈ ਹੈ ਪਹਿਲਾ ਸੂਆ ਸੂਣ ਵਾਲੀ, ਠੀਕ ਹੈ ਜੀ, ਇਹ ਗੱਭਣ ਤਿਆਰੀ ਵਾਲੀ ਆ। ਸੋ ਰੇਟ ਪੜਤਾ ਬਿਲਕੁਲ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਸੋ ਐਨੀਮਲ ਜਿਹੜਾ ਵੀ ਕਿਸੇ ਫਾਰਮਰ ਵੀਰ ਨੂੰ ਪਸੰਦ ਹੁੰਦਾ, ਇੱਥੇ ਆਣ ਕੇ ਆਪਣੀ ਤੁਸੀਂ ਤਸੱਲੀ ਕਰ ਲਿਓ, ਚੋ ਕੇ ਵੇਖ ਲਿਓ, ਠੀਕ ਹੈ ਜੀ। ਗੱਭਣ ਪਸ਼ੂ ਲੈ ਕੇ ਜਾਂਦੇ ਹੋ ਤੇ ਤਿੱਪ ਕੇ ਦੇਖ ਲਿਓ, ਠੀਕ ਹੈ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹਾਂ।